ਇੱਕ ਬਚਨ ਸਾਂਝਾ ਕਰ ਜਾਵਾਂ। ਇਹ ਪਹਿਲਾ ਸ਼ਬਦ ਕਿਹਾ, ਜੇਠ ਮਹੀਨੇ ਦੀ ਆਰੰਭਤਾ 'ਚ ਕਿਹਾ ਵੀ ਰੱਬ ਨਾਲ ਜੁੜ ਜਾ। ਇਸ ਤੋਂ ਜਿਹੜਾ ਪਹਿਲਾ ਮਹੀਨਾ ਸੀਗਾ ਉਹਦੇ ਵਿੱਚ ਸਤਿਗੁਰਾਂ ਨੇ ਪਹਿਲੀ ਪੰਕਤੀ, ਇਹਦੇ 'ਚ ਪਹਿਲੀ ਪੰਕਤੀ 'ਚ ਆਖਿਆ ਜੁੜ ਜਾ। ਹਰ ਜੇਠ ਜੁੜੰਦਾ, ਜੁੜੰਦਾ ਦਾ ਅਰਥ ਹੈ ਜੁੜ ਜਾ। ਲੋਹੜੀਏ ਦਾ ਅਰਥ ਹੈ ਵੀ ਜੁੜਨਾ ਚਾਹੀਦਾ ਵਾ। ਇਸ ਤੋਂ ਜਿਹੜਾ ਪਹਿਲਾ ਮਹੀਨਾ ਸੀਗਾ ਵੈਸਾਖ, ਵਿਸਾਖ ਸੀ ਨਾ, ਉਹਦੀ ਪਹਿਲੀ ਪੰਕਤੀ 'ਚ ਸਤਿਗੁਰਾਂ ਨੇ ਕਿਹਾ ਵਿਸਾਖ ਧੀਰਣ ਕਿਉਂ ਵਾਢੀਆਂ, ਵੱਢੀਆਂ ਜਾਣੀਆਂ ਜਾਂ ਟੁੱਟ ਜਾਣੀਆਂ। ਜਿਹੜੀਆਂ ਟਹਿਣੀਆਂ ਦਰਖਤ ਨਾਲੋਂ ਵੱਢੀਆਂ ਜਾਂਦੀਆਂ ਨੇ, ਵੱਖ ਹੋ ਜਾਂਦੀਆਂ ਨੇ, ਜਾਂ ਕਹਿ ਲਈਏ ਟੁੱਟ ਜਾਂਦੀਆਂ ਨੇ। ਇੱਕੋ ਗੱਲ ਆ, ਵੱਢਿਆ ਜਾਣਾ, ਟੁੱਟ ਜਾਣਾ, ਵੱਖਰੇ ਹੋ ਜਾਣਾ। ਸਾਹਿਬ ਕਹਿੰਦੇ ਜਿਹੜੀਆਂ ਵੱਢੀਆਂ ਜਾਂਦੀਆਂ ਨੇ ਸੁੱਕ ਜਾਂਦੀਆਂ ਨੇ। ਹੁਣ ਦੋ ਗੱਲਾਂ ਨੇ, ਜੇ ਟੁੱਟ ਜਾਵੇਂਗਾ ਸੁੱਕ ਜਾਵੇਂਗਾ ਰੱਬ ਜੀ ਨਾਲੋਂ, ਮੂਲ ਦੇ ਨਾਲੋਂ, ਬਾਣੀ ਦੇ ਨਾਲੋਂ ਟੁੱਟ ਜਾਏਗਾ, ਸੁੱਕ ਜਾਏਗਾ। ਜੁੜ ਜਾਵੇਂਗਾ, ਹਰਿਆਵਲ ਆ ਜਾਵੇਗੀ। ਇੱਕ ਉਦਾਹਰਣ ਮੇਰੇ ਮਾਲਕ ਜੀ ਨੇ ਬਾਣੀ ਦੇ ਵਿੱਚ ਬੜੀ ਪਿਆਰੀ ਲਈ। ਸਾਹਿਬ ਕਹਿੰਦੇ ਗੁਰੂ ਨਾਨਕ ਸਾਹਿਬ ਨਾ ਯਾਤਰਾਵਾਂ ਉਦਾਸੀਆਂ ਦੇ ਚੜਿਆ ਸੋਧਣ ਧਰਤ ਲੁਕਾਈ, ਜਦੋਂ ਤਪਦੀ ਲੁਕਾਈ ਦੇ ਵਿੱਚ ਠੰਡ ਵਰਤਾਉਣ ਦੇ ਲਈ ਨਿਕਲੇ ਸਨ। ਸਤਿਗੁਰੂ ਗੁਰੂ ਨਾਨਕ ਸਾਹਿਬ ਜਦੋਂ ਬੇਨਤੀ ਨੂੰ ਸਮਝਿਓ, ਜੇ ਜੁੜੇ ਰਹੀਏ ਤੇ ਕੀ ਬਣਦਾ, ਟੁੱਟ ਜਾਈਏ ਤੇ ਕੀ ਬਣਦਾ। ਵਿਛੜ ਜਾਈਏ ਰੱਬ ਜੀ ਤੋਂ, Gurbani ਤੋਂ ਟੁੱਟ ਜਾਂਗੇ ਫਿਰ ਕੀ ਹੋਵੇਗਾ, ਜੁੜ ਜਾਂਗੇ ਫਿਰ ਕੀ ਹੋਵੇਗਾ। ਹੁਣ ਅਸੀਂ ਕਿੱਥੇ ਖਲੋਤੇ ਹਾਂ ਇਹ ਵੇਖਣਾ ਪੈਣਾ, ਟੁੱਟੇ ਹਾਂ ਕਿ ਜੁੜੇ ਹਾਂ। ਸਤਿਗੁਰੂ ਪਾਤਸ਼ਾਹ ਨੇ ਬੜੀ ਪਿਆਰੀ ਗੱਲ ਕਹੀ ਬਾਣੀ ਦੇ ਵਿੱਚ, ਯਾਤਰਾਵਾਂ ਦੇ ਵਿੱਚ ਸਨ ਨਾ ਜਦੋਂ ਗੁਰੂ ਨਾਨਕ ਸਾਹਿਬ ਤੁਰੇ ਜਾ ਰਹੇ ਸਨ, ਗਰਮੀ ਦਾ ਸਮਾਂ, ਜੇਠ ਹਾੜ, ਤਪਸ਼। ਸਤਿਗੁਰੂ ਪਾਤਸ਼ਾਹ ਜਦੋਂ ਜਾ ਰਹੇ ਸਨ, ਰਸਤੇ ਦੇ ਵਿੱਚ ਇੱਕ ਬੜਾ ਸੋਹਣਾ ਸਰੋਵਰ ਪਾਣੀ ਦੇ ਨਾਲ ਨੱਕੋ ਨੱਕ ਭਰਿਆ, ਲਾਗੇ ਕੁਝ ਦਰਖਤ ਸਨ, ਠੰਡੀ ਛਾਂ, ਸੂਰਜ ਤਪ ਰਿਹਾ ਸੀ। ਭਾਈ ਮਰਦਾਨਾ ਜੀ ਦੇ ਨਾਲ ਵਿਚਾਰ ਕਰਕੇ ਉਸ ਦਰਖਤ ਦੇ ਹੇਠਾਂ ਸਰੋਵਰ ਦੇ ਕਿਨਾਰੇ ਤੇ ਗੁਰੂ ਨਾਨਕ ਸਾਹਿਬ ਬੈਠ ਗਏ। ਸਾਰੀ ਦੁਪਹਿਰ ਉੱਥੇ ਦਰਖਤਾਂ ਦੇ ਹੇਠਾਂ ਕੱਟੀ। ਜਿਹੜੀ ਹਵਾ ਸੀਗੀ ਜਦੋਂ ਸਰੋਵਰ ਦੇ ਉੱਪਰੋਂ ਦੀ ਗੁਜ਼ਰ ਕੇ ਆਉਂਦੀ ਸੀ ਤੇ ਉਹ ਵੀ ਭਾਵੇਂ ਪਿੱਛੋਂ ਤੱਤੀ ਆਉਂਦੀ ਸੀ, ਪਰ ਸਰੋਵਰ ਤੋਂ ਲੰਘਦਿਆਂ ਲੰਘਦਿਆਂ ਉਹ ਵੀ ਠੰਡੀ ਹੋ ਜਾਂਦੀ ਸੀ।
ਸਾਰੀ ਦੁਪਹਿਰ ਜਿਹੜਾ ਉਹਨਾਂ ਦਰਖਤਾਂ ਦੀ ਠੰਡੀ ਮਿੱਠੀ ਛਾਂ ਮਾਣੀ ਤੇ ਪਾਣੀ ਵੱਲੋਂ ਜਿਹੜੀ ਹਵਾ ਆਉਂਦੀ ਰਹੀ ਉਹ ਵੀ ਠੰਡੀ। ਬੜਾ ਆਨੰਦ ਨਾਲ ਦੁਪਹਿਰ ਦਾ ਸਮਾਂ ਉੱਥੇ ਗੁਜ਼ਾਰਿਆ Guru ਨਾਨਕ ਸਾਹਿਬ ਨੇ। ਜਦੋਂ ਸੂਰਜ ਢਲਿਆ ਤੇ ਅੱਗੇ ਤੁਰ ਪਏ। ਕੁਝ ਮਹੀਨਿਆਂ ਬਾਅਦ ਫਿਰ ਵਾਪਸ ਆਏ। ਜਦੋਂ ਉੱਥੇ ਕਿ ਜੇ ਆਏ, ਭਾਈ ਮਰਦਾਨਾ ਜੀ ਦੇ ਅੰਦਰ ਵਿਚਾਰ Guru ਨਾਨਕ ਸਾਹਿਬ ਤੇ ਜਾਣਦੇ ਆ। ਭਾਈ ਮਰਦਾਨਾ ਜੀ ਦੇ ਅੰਦਰ ਵਿਚਾਰ ਹੈ, ਕਹਿੰਦੇ ਨੇ ਬਾਬਾ ਜਿਸ ਜਗ੍ਹਾ ਤੇ ਉਸ ਸਰੋਵਰ ਦੇ ਕਿਨਾਰੇ ਦਰਖਤਾਂ ਦੀ ਠੰਡੀ ਛਾਂ ਦੇ ਥੱਲੇ ਦੁਪਹਿਰ ਕੱਟੀ ਸੀ, ਅੱਜ ਵੀ ਉੱਥੇ ਕੱਟਾਂਗੇ, ਬੜਾ ਆਨੰਦ ਆਇਆ ਸੀਗਾ। ਸਤਿਗੁਰੂ ਕਹਿੰਦੇ ਤੂੰ ਚੱਲ ਅੱਗੇ। ਜਦੋਂ ਉੱਥੇ ਗਏ ਕੀ ਤੱਕਦੇ ਆ, ਜਿਹੜਾ ਸਰੋਵਰ ਬੜਾ ਸੋਹਣਾ ਸੀਗਾ, ਨੱਕੋ ਨੱਕ ਪਾਣੀ ਦੇ ਨਾਲ ਭਰਿਆ ਸੀਗਾ ਤੇ ਕਮਲ ਦੇ ਫੁੱਲ ਬੜੇ ਸੋਹਣੇ ਖਿੜੇ ਹੋਏ ਸਨ, ਮੱਛੀਆਂ ਜਿਹੜੀਆਂ ਤਾਰੀਆਂ ਲਾ ਰਹੀਆਂ ਸੀ ਤੇ ਠੰਡੀ ਹਵਾ ਜਿਹੜੀ ਆ ਉਹ ਵੀ ਉੱਤੋਂ ਦੀ ਲੰਘ ਕੇ ਆਉਣ ਕਰਕੇ ਤੱਤੀ ਠੰਡੀ ਹੋ ਜਾਂਦੀ ਸੀ। ਉਹ ਜਿਹੜਾ ਸਰੋਵਰ ਇੰਨਾ ਸੋਹਣੀ ਦਿੱਖ ਦਾ ਮਾਲਕ ਸੀਗਾ, ਆਪਣੇ ਵਿੱਚ ਬੇਸ਼ਕੀਮਤੀ ਜੀਵ ਜੰਤੂ ਲੁਕਾਈ ਬੈਠਾ ਸੀ, ਜ਼ਿੰਦਗੀ ਦੇ ਰਿਹਾ ਸੀਗਾ, ਰਾਹਗੀਰ ਨੂੰ ਵੀ ਸੁੱਖ ਦਿੰਦਾ ਸੀਗਾ। ਕੀ ਤੱਕਦੇ ਆ, ਉਹ ਸੁੱਕ ਗਿਆ ਵਾ। ਤੇ ਜਦੋਂ ਸੁੱਕ ਜਾਂਦੇ ਆ ਥੱਲਿਓਂ, ਪਿੰਡਾਂ 'ਚ ਪੁਰਾਣੇ ਸਮੇਂ 'ਚ ਛੱਪੜ ਜੇਠ ਹਾੜ 'ਚ ਸੁੱਕ ਜਾਂਦੇ ਹੁੰਦੇ ਸੀ, ਹਨਾ? ਹੁਣ ਨਹੀਂ ਸੁੱਕਦੇ, ਹੁਣ ਨਹੀਂ ਨਾ ਸੁੱਕਦੇ, ਪਹਿਲਾਂ ਸੁੱਕਦੇ ਸੀ। ਕਿਉਂ ਭਲਾ? ਇੱਕ ਤੇ ਛੱਪੜਾਂ ਦੀ ਗਿਣਤੀ ਵੱਧ ਸੀ, ਦੂਸਰੀ ਗੱਲ ਇਹ ਆ ਵੀ ਨਲਕੇ ਸਨ ਘਰਾਂ 'ਚ, ਉਹਦੇ ਨਾਲ ਓਨਾ ਕੀ ਪਾਣੀ ਕੱਢਣਾ ਜਿੰਨਾ ਕੁ ਵਰਤਣਾ, ਥੋੜ੍ਹਾ ਜਿਹਾ ਬਾਲਟੀ ਭਰ ਲੈਣੀ ਤੇ ਨਹਾ ਲੈਣਾ। ਤੇ ਉਹ ਨਾਲੀਆਂ ਵੀ ਕੱਚੀਆਂ ਸਨ ਤੇ ਜਿੰਨਾ ਕੁ ਪਾਣੀ ਵਰਤਣਾ, ਗਰਮੀ ਇੰਨੀ ਹੁੰਦੀ ਸੀ ਵੀ ਇੰਨਾ ਕੁ ਪਾਣੀ ਤੇ ਨਾਲੀ 'ਚ ਜਾਂਦਾ ਜਾਂਦਾ ਹੀ ਗਿਰ ਜਾਂਦਾ ਸੀ, ਛੱਪੜ ਤੱਕ ਤੇ ਪਹੁੰਚਦਾ ਹੀ ਨਹੀਂ ਸੀ। ਇੱਦਾਂ ਹੁੰਦਾ ਸੀ ਨਾ। ਹੁਣ ਸਮਰਸੀਬਲ ਲੱਗੇ ਆ ਤੇ ਕਿਸੇ ਦੀ ਮੋਟਰ ਓਵਰਫਲੋ ਹੋ ਕੇ ਵਗਦੀ ਹੋਵੇ ਨਾ, ਪਤਾ ਬਿੱਲ ਤੇ ਦੇਣਾ ਨਹੀਂ ਅਸੀਂ, ਤੇ ਉਹਨੂੰ ਕੋਈ ਗਲੀ 'ਚ ਜਾਂਦਾ ਕਹਿ ਦੇ ਵੀ ਭਈ ਮੋਟਰ ਬੰਦ ਕਰ ਲਾ, ਤੇ ਅਗਲਾ ਕਹਿੰਦਾ ਤੇਰੀ ਤੈਨੂੰ ਕੀ ਹੁੰਦਾ, ਕਰ ਲੂੰਗਾ। ਦਿਮਾਗ ਤੇ ਇੱਦਾਂ ਦੇ ਹੋ ਗਏ ਨਾ ਸਾਡੇ। ਵੇਸਟਿੰਗ ਪਾਣੀ ਦੀ ਹੋ ਰਹੀ ਆ। ਸਤਿਗੁਰਾਂ ਨੇ ਆਖਿਆ ਸੀ ਪਵਨ Guru, ਪਾਣੀ ਦੀ ਕੀ ਸੰਭਾਲ ਕਰ ਰਹੇ ਹਾਂ ਆਪਾਂ? ਤੇ ਜਿਹੜੀਆਂ ਕੌਮਾਂ ਪਾਣੀ ਨਹੀਂ ਸਾਂਭਣਗੀਆਂ ਉਹ ਅੱਗੇ ਕੀ ਦੇਣਗੀਆਂ? ਇੱਕ ਸੱਜਣ ਕਹਿ ਰਿਹਾ ਸੀ, ਕਹਿੰਦਾ ਜਦੋਂ ਅਸੀਂ ਛੋਟੇ ਸਾਂ ਨਾ, ਉਹਦੀ ਉਮਰ ਉਦੋਂ ਹੁਣ ਪੰਜਾਹ ਕੁ ਸਾਲ ਦੀ ਆ, ਪੰਜਾਹ ਪਚਵੰਜਾ ਦੀ। ਕਹਿੰਦਾ ਜਦੋਂ ਅਸੀਂ ਛੋਟੇ ਸਾਂ ਤੇ ਸਾਡੇ ਬਜ਼ੁਰਗ ਉਦੋਂ ਕਹਿੰਦੇ ਸੀ, ਉਦੋਂ ਆਮ ਪਾਣੀ ਸੀ, ਖਾਲਾਂ ਚੋਂ ਪਾਣੀ ਪੀ ਲੈਣਾ, ਨਲਕੇ ਸਨ, ਅਜੇ ਮੋਟਰਾਂ ਨਹੀਂ ਸੀ ਘਰਾਂ ਚ ਆਈਆਂ। ਪੈਂਤੀ ਚਾਲੀ ਸਾਲ ਪੁਰਾਣੀ ਗੱਲ ਕਰਦਾ।
ਕਹਿੰਦਾ ਸਾਡੇ ਬਜ਼ੁਰਗ ਜਿਹੜੇ ਕਹਿੰਦੇ ਸਨ ਵੀ ਸਮਾਂ ਆਉਣਾ ਵਾ ਜਦੋਂ ਪਾਣੀ ਗਲਾਸੀਆਂ 'ਚ ਤੇ ਬੋਤਲਾਂ 'ਚ ਪੈਕ ਹੋ ਹੋ ਕੇ ਵਿਕਣਾ। ਆਂਦਾ ਅਸੀਂ ਛੋਟੇ ਸਾਂ, ਅਸੀਂ ਕਹਿਣਾ ਬਾਪੂ ਜੀ ਇੱਦਾਂ ਨਹੀਂ ਹੋ ਸਕਦਾ, ਹੈ ਨਾ, ਵੀ ਪਾਣੀ ਤੇ ਆਮ ਆ, ਜਿੱਥੋਂ ਮਰਜ਼ੀ ਪੀ ਲਓ, ਇੱਦਾਂ ਕਿੱਦਾਂ ਹੋ ਜਾਊਗਾ? ਕਹਿੰਦੇ ਨਹੀਂ, ਅਸੀਂ ਨਹੀਂ ਵੇਖਣਾ, ਅਸੀਂ ਚਲੇ ਜਾਣਾ, ਪਰ ਤੁਸੀਂ ਵੇਖੋਗੇ। ਉਹਨਾਂ ਜਿਹੜੀ ਗੱਲ ਕਹੀ, ਕਹਿਣ ਲੱਗੇ ਪੰਜਾਬ ਦੇ ਲੋਕ ਜਿੱਦਾਂ ਪੰਜਾਬ ਪਾਣੀ ਦੀ ਦੁਰਵਰਤੋਂ ਕਰਦੇ ਪਏ ਆ ਨਾ, ਅਸੀਂ ਨਹੀਂ ਵੇਖਣਾ, ਪਰ ਇਹ ਵੇਖਣਗੇ, ਇਹ ਲਾਈਨਾਂ ਲਾ ਲਾ ਕੇ ਪਾਣੀ ਮੰਗਣਗੇ, ਫਿਰ ਮਿਲੂਗਾ ਇਹਨਾਂ ਨੂੰ। ਜਿਹੜੇ ਹਾਲਾਤ ਰਾਜਸਥਾਨ ਵਰਗਿਆਂ 'ਚ ਹੁੰਦੇ ਆ ਨਾ, ਲਾਈਨਾਂ ਲੱਗ ਜਾਂਦੀਆਂ ਪਾਣੀ ਲੈਣ ਵਾਸਤੇ, ਪਾਣੀ ਮੁੱਲ ਵਿਕਣਾ, ਵਰਤੋਂ ਨਹੀਂ ਰਹਿ ਗਈ, ਸਾਨੂੰ ਸਮਝ ਨਹੀਂ ਹੈਗੀ। ਪਾਣੀ, Guru ਕਹਿੰਦਾ ਸੀ ਪਾਣੀ ਪਿਤਾ ਵਾ, ਅਸੀਂ ਤੇ ਇਹਦੀ ਦੁਰਵਰਤੋਂ ਕਰਦੇ ਪਏ, ਸੰਭਾਲ ਨਹੀਂ ਆਈ। ਪੁਰਾਣੇ ਸਮੇਂ 'ਚ ਬਜ਼ੁਰਗ ਦੱਸਦੇ, ਕਹਿਣ ਲੱਗੇ ਮਾਵਾਂ ਨੇ ਸਵਾਹ ਨਾਲ ਭਾਂਡੇ ਮਾਂਜਣੇ ਤੇ ਚੂਲੀ ਚੂਲੀ ਪਾਣੀ ਨਾਲ ਧੋ ਲੈਣੇ, ਇੱਕ ਬਾਲਟਾ ਭਰਨਾ, ਇੱਦਾਂ ਹੁੰਦਾ ਸੀ ਨਾ। ਉਸ ਬਾਲਟੀ ਦੇ ਨਾਲ ਟੋਕਰਾ ਭਾਂਡਿਆਂ ਦਾ ਸਾਰੇ ਟੱਬਰ ਨੇ ਪ੍ਰਸ਼ਾਦਾ ਛਕਿਆ ਹੋਣਾ ਤੇ ਉਸ ਉਸੇ ਬਾਲਟੀ ਨਾਲ ਹੀ ਧੋ ਲੈਣੇ। ਹੁਣ ਟੂਟੀ ਚਲੀ ਜਾਂਦੀ ਆ, ਅੱਧਾ ਕੁ ਧਿਆਨ ਸਾਡਾ ਸੀਰੀਅਲ 'ਚ ਹੁੰਦਾ ਵਾ ਤੇ ਉਧਰੋਂ ਟੂਟੀ ਜਿਹੜੀ ਆ ਉਹ ਫੁੱਲ ਸਪੀਡਾਂ ਨਾਲ, ਬੁਰਸ਼ ਮੂੰਹ 'ਚ ਪਾਇਆ ਹੁੰਦਾ ਵਾ ਤੇ ਟੂਟੀ ਜਿਹੜੀ ਆ, ਇਹ ਸਮਝਣਾ ਪੈਣਾ ਸਾਨੂੰ। ਇਹ ਕਿਸੇ ਨੇ ਬਾਹਰੋਂ ਆ ਕੇ ਨਹੀਂ ਕਹਿਣਾ ਪਾਣੀ ਸਾਡਾ ਵਾ, ਧਰਤੀ ਸਾਡੀ ਆ, ਇਸ ਨਗਰ ਸਾਡੀ ਆ, ਸਮਾਜ ਸਾਡਾ ਵਾ, ਇਹਦੀ ਸੰਭਾਲ ਕਿੱਦਾਂ ਕਰਨੀ ਆ, ਕਿਸੇ ਨੇ ਬਾਹਰੋਂ ਆ ਕੇ ਥੋੜ੍ਹਾ ਕਹਿਣਾ। ਸੋ ਸਤਿਗੁਰੂ ਪਾਤਸ਼ਾਹ ਜਿਹੜੀ ਗੱਲ ਕਰ ਰਹੇ ਸਾਂ, ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ Guru ਨਾਨਕ ਸਾਹਿਬ। ਜਦੋਂ ਪਰਤ ਕੇ ਉੱਥੇ ਆਏ ਨਾ, ਬੇਨਤੀ ਕਰ ਰਿਹਾ ਸੀ ਕਿ ਉਦੋਂ ਛੱਪੜ ਸੁੱਕਦੇ ਸੀ, ਹੁਣ ਨਹੀਂ ਸੁੱਕਦੇ। ਉਹ ਜਦੋਂ ਸਤਿਗੁਰੂ ਆਏ, ਉਹ ਸਰੋਵਰ ਜਿਹੜਾ ਨੱਕੋ ਨੱਕ ਭਰਿਆ ਪਿਆ ਸੀਗਾ, ਕੀ ਵੇਖਦੇ ਨੇ ਉਹ ਤੇ ਸੁੱਕਾ ਪਿਆ ਵਾ। ਮੱਛੀਆਂ ਜਿਹੜੀਆਂ ਨੇ ਉਹਦਾ ਜਿਹੜੀ ਧਰਤੀ ਦਾ ਥੱਲੇ ਦਾ ਹਿੱਸਾ ਵਾ ਉਹ ਕਾਲਾ ਹੋ ਚੁੱਕਾ। ਜਿਹੜੀਆਂ ਮੱਛੀਆਂ ਸਨ ਉਹ ਤੜਪ ਤੜਪ ਕੇ ਪਾਣੀ ਤੋਂ ਬਿਨਾਂ ਆਪਣੇ ਪ੍ਰਾਣ ਤਿਆਗ ਚੁੱਕੀਆਂ ਨੇ। ਕਮਲ ਦੇ ਫੁੱਲ ਜਿਹੜੇ ਖਿੜੇ ਸਨ, ਮਹਿਕਾਂ ਵੰਡਦੇ ਸਨ, ਉਹ ਸੁੱਕ ਚੁੱਕੇ ਆ। ਜਿੱਥੇ ਉਸ ਸਰੋਵਰ ਦੇ ਕੋਲੋਂ ਮਹਿਕਾਂ ਆਉਂਦੀਆਂ ਸਨ, ਖੁਸ਼ਬੂ ਆਉਂਦੀ ਸੀ, ਉੱਥੇ ਹੁਣ ਦੁਰਗੰਧ ਆਉਣ ਲੱਗ ਪਈ ਆ। ਜੀਵ ਜੰਤੂਆਂ ਦੀ ਸਰੀਰਾਂ ਦੇ ਨਾਲ ਉਹ ਮੁਸ਼ਕ ਮਾਰਦਾ ਪਿਆ। ਸਤਿਗੁਰੂ ਪਾਤਸ਼ਾਹ ਉਸ ਸਰੋਵਰ ਨੂੰ ਮੁਖਾਤਬ ਹੋ ਕੇ Gurbani 'ਚ ਗੱਲ ਕਹਿੰਦੇ ਆ, ਕਹਿਣ ਲੱਗੇ ਪੱਬਰ, ਪੱਬਰ ਕਹਿੰਦੇ ਨੇ ਸਰੋਵਰ ਨੂੰ, ਤੂੰ ਹਰਿਆਵਲਾ, ਇਹ ਸਰੋਵਰ ਤੂੰ ਬੜਾ ਸੋਹਣਾ ਸੀਗਾ, ਹਰਿਆ ਭਰਿਆ ਸੀਗਾ, ਕਮਲ ਦੇ ਫੁੱਲ ਤੇਰੇ 'ਚ ਖਿੜੇ ਹੋਏ ਸਨ, ਮੱਛੀਆਂ ਤਾਰੀਆਂ ਲਾ ਰਹੀਆਂ ਸਨ, ਰਾਹਗੀਰ ਨੂੰ ਵੀ ਤੂੰ ਠੰਡ ਦਿੰਦਾ ਸੀਗਾ, ਬੜੀ ਸੋਹਣੀ ਸੀ ਤੇਰੀ ਦਿੱਖ, ਤੈਨੂੰ ਕੀ ਹੋਇਆ? ਸੁੱਕ ਕਿਉਂ ਗਿਆ? ਤੂੰ ਤੇ ਖੁਸ਼ਬੂ ਵੰਡਦਾ ਸਾਂ, ਮੁਸ਼ਕ ਕਿਉਂ ਮਾਰਦਾ ਪਿਆ ਵਾ? ਪੱਬਰ ਤੂੰ ਹਰੀਆਵਲਾ ਕਵਲਾ, ਕਵਲਾ ਕਹਿੰਦੇ ਨੇ ਕਮਲ ਦੇ ਫੁੱਲ, ਕੰਚਨ ਸੋਨੇ ਵਰਗੇ ਜਿਨ੍ਹਾਂ ਦੀ ਦਿੱਖ ਸੀਗੀ ਬੜੀ ਪਿਆਰੀ, ਬੜੇ ਸੋਹਣੇ ਸਨ। ਕਵਲਾ ਕੰਚਨ ਵਨ ਕੈ ਦੁਖੜੈ, ਕਿਹੜਾ ਦੁੱਖ ਲੱਗਾ ਵਾ ਤੈਨੂੰ, ਕਿਉਂ ਸੁੱਕ ਗਿਆ ਵਾ? ਸੜਿਓ ਹੀ ਕਾਲੀ ਹੋਈ ਆ ਦਿਹਰੀ, ਤੇਰਾ ਥੱਲੇ ਦਾ ਹਿੱਸਾ ਕਾਲਾ ਰੰਗ ਦਾ ਹੋ ਗਿਆ, ਕੀ ਬਿਮਾਰੀ ਲੱਗ ਗਈ ਤੈਨੂੰ? ਗੱਲ ਸਰੋਵਰ ਦੀ ਥੋੜੀ ਆ, ਆਖੋ ਸਤਨਾਮ ਸ੍ਰੀ। ਗੱਲ ਸਰੋਵਰ ਦੀ ਨਹੀਂ ਆ, ਸਰੋਵਰ ਦੀ ਉਦਾਹਰਣ ਆ, ਗੱਲ ਸਾਡੀ ਆ, ਸਾਡੇ ਸਮਾਜ ਦੀ ਆ, ਸਾਡੀ ਆਪਣੀ ਆ। ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਇਹ ਪੰਜਾਬ ਤੇਰੀ ਧਰਤੀ ਦੇ ਵਿੱਚ ਬੜੇ ਬੜੇ ਵੱਡੇ ਸੂਰਬੀਰ ਕਮਲ ਫੁੱਲ ਜਰਨੈਲ ਪੈਦਾ ਹੋਏ ਨੇ। ਆਖੋ ਸਤਨਾਮ ਸ੍ਰੀ। ਇੱਥੇ ਨਵਾਬ ਕਪੂਰ ਸਿੰਘ ਵਰਗੇ ਕਮਲ ਦੇ ਫੁੱਲ ਖਿੜੇ ਆ। ਇਹ ਪੰਜਾਬ ਦੀ ਧਰਤੀ, ਇਹ ਸਾਡੇ ਪਰਿਵਾਰ ਦੇ ਮਾਹੌਲ, ਇਹ ਸਾਡੇ ਸਮਾਜ, ਇਹ ਸਾਡੀ ਜ਼ਿੰਦਗੀ। ਇਸ ਸਮਾਜ ਦੇ ਵਿੱਚ, ਇਸ ਧਰਤੀ ਦੇ ਉੱਤੇ ਚੜ੍ਹਤ ਸਿੰਘ ਸ਼ੁਕਰਚਕੀਆ ਵਰਗੇ ਕਮਲ ਦੇ ਫੁੱਲ ਖਿੜੇ ਆ। ਇੱਥੇ ਹਰੀ ਸਿੰਘ ਨਲਵੇ ਵਰਗੇ ਫੁੱਲ ਖਿੜੇ ਆ, ਇੱਥੇ ਮਹਾਰਾਜਾ ਰਣਜੀਤ ਸਿੰਘ ਵਰਗੇ ਫੁੱਲ ਖਿੜੇ ਆ, ਜਿਨ੍ਹਾਂ ਨੇ ਮਹਿਕਾਂ ਵੰਡੀਆਂ ਨੇ। ਇੱਥੇ Guru ਦੇ ਪਿਆਰੇ ਵੀ ਹੋਏ ਆ, ਇੱਥੇ ਜਰਨੈਲ ਵੀ ਸੂਰਬੀਰ ਯੋਧੇ ਸੰਤ ਸਿਪਾਹੀ ਵੀ ਹੋਏ ਆ। ਇਹ ਗੁਰੂਆਂ ਦੀ ਧਰਤੀ ਆ, ਇਹ ਸਰੋਵਰ ਆ। ਜਿਸ ਧਰਤੀ ਦੇ ਉੱਤੇ ਕਦੀ ਚੜ੍ਹਤ ਸਿੰਘ ਸ਼ੁਕਰਚਕੀਆ, ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਮਹਾਰਾਜਾ ਰਣਜੀਤ ਸਿੰਘ, ਜਨਰਲ ਜੋਰਾਵਰ ਸਿੰਘ, ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਹੋਏ ਆ, ਅੱਜ ਉਸ ਪੰਜਾਬ ਦੀ ਧਰਤੀ ਤੇ ਸਮੈਕੀਏ ਕਿੱਥੋਂ ਪੈਦਾ ਹੋਣ ਲੱਗ ਪਏ ਆ? ਆਖੋ ਸਤਨਾਮ ਸ੍ਰੀ। ਇਹ ਕਮਲ ਦੇ ਫੁੱਲ ਮੁਰਝਾ ਕਿੱਦਾਂ ਗਏ ਆ? ਇਹਨੂੰ ਕਿਹੜੀ ਬਿਮਾਰੀ ਲੱਗ ਗਈ ਆ?
ਜਿੱਥੇ ਹਰ ਰਾਹਗੀਰ ਨੂੰ ਇਹ ਆਨੰਦ ਦਿੰਦਾ ਸੀਗਾ, ਜਿਸ ਪਰਿਵਾਰ ਸਮਾਜ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਰੱਬ ਵਾਂਗੂ ਕੀਤਾ ਜਾਂਦਾ ਸੀਗਾ। Gurbani ਦੇ ਵਿੱਚ ਸਤਿਗੁਰਾਂ ਨੇ ਮਾਂ ਪਿਓ ਦੇ ਦੀ ਜਿਹੜੀ ਤਸ਼ਬੀਹ ਆ ਉਹ ਰੱਬ ਨਾਲ ਦਿੱਤੀ ਆ। Guru ਨੂੰ ਆਖਿਆ, Guru ਤੂੰ ਮਾਂ ਪਿਓ ਆ ਸਾਡਾ। ਗੁਰਦੇਵ ਮਾਤਾ, ਪੰਜ ਛੇ ਅਰਥਾਂ 'ਚ ਮਾਂ ਪਿਓ ਸ਼ਬਦ ਆਇਆ ਵੈਸੇ। ਮਾਤਾ ਪਿਤਾ, ਜਨਮ ਦੇਣ ਵਾਲਿਆਂ ਨੂੰ ਵੀ ਆਖਿਆ ਮਾਂ ਪਿਓ, ਧੰਨ ਸੁਜਨਨੀ ਜਿਨ Guru ਜਣਿਆ ਮਾਏ। ਦੂਜੀ ਅਰਥਾਂ ਦੇ ਵਿੱਚ ਆਇਆ, ਕਹਿਣ ਲੱਗੇ ਪਵਨ Guru, ਆਪਾਂ ਪੜ੍ਹਿਆ ਹੁਣੇ, ਪਵਨ ਨੂੰ ਆਖਿਆ Guru, ਪਾਣੀ ਪਿਤਾ ਵਾ ਤੇ ਮਾਤਾ ਧਰਤ। ਇਹਦੇ ਅਰਥਾਂ 'ਚ ਵੀ ਆਇਆ, ਧਰਤੀ ਨੂੰ ਵੀ ਮਾਂ ਆਖਿਆ, ਪਾਣੀ ਨੂੰ ਪਿਤਾ ਆਖਿਆ। ਤੀਸਰੀ ਅਰਥਾਂ ਦੇ ਵਿੱਚ ਆਇਆ, ਜਦੋਂ ਅਸੀਂ ਪੜ੍ਹਦੇ ਹਾਂ Guru ਦੇ ਲਈ ਸ਼ਬਦ ਆਖਿਆ, ਕਹਿਣ ਲੱਗੇ ਗੁਰਦੇਵ ਮਾਤਾ। ਇੱਥੇ ਅਰਥ ਜਨਮ ਦੇਣ ਵਾਲਾ ਨਹੀਂ, ਇੱਥੇ ਅਰਥ ਹੈ Guru ਤੂੰ ਸਾਡਾ ਮਾਂ ਪਿਓ ਆ। ਚੌਥੀ ਅਰਥਾਂ 'ਚ ਆਇਆ ਜਦੋਂ ਰੱਬ ਨੂੰ ਆਖਿਆ ਮਾਂ ਪਿਓ, ਜਦੋਂ ਅਸੀਂ ਪੜ੍ਹਦੇ ਹਾਂ ਤੂੰ ਮੇਰਾ ਪਿਤਾ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਮਾਂ ਹੇ ਵਾਹਿਗੁਰੂ ਜੀ ਤੁਸੀਂ ਸਾਡੇ ਮਾਂ ਪਿਓ ਜੀ। ਪੰਜਵੀਂ ਅਰਥਾਂ 'ਚ ਆਇਆ ਮਾਤਾ ਮਤ, ਐ ਮਤ ਜਿਹੜੀ ਮਾਂ ਵਾ, ਪਿਤਾ ਸੰਤੋਖ, ਸਤ ਭਾਈ ਕਰ ਇਹ ਵਸੇਖ। ਜਿਸ ਸਮਾਜ ਦੇ ਵਿੱਚ ਬਜ਼ੁਰਗਾਂ ਦਾ ਸਨਮਾਨ ਰੱਬ ਵਾਂਗੂ ਤੇ Guru ਵਾਂਗੂ ਕੀਤਾ ਜਾਂਦਾ ਸੀਗਾ, ਅੱਜ ਉਹਨਾਂ ਪਰਿਵਾਰਾਂ ਤੇ ਸਮਾਜ ਦੇ ਵਿੱਚ ਬਜ਼ੁਰਗਾਂ ਦੀ ਬੇਕਦਰੀ ਕਿਉਂ ਹੋ ਰਹੀ ਆ? ਬਿਮਾਰੀ ਕਿੱਥੋਂ ਆ ਗਈ ਆ? ਇਹ ਕਮਲ ਦੇ ਫੁੱਲ ਏਡੇ ਏਡੇ ਜਰਨੈਲ ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਮੂੰਹ ਮੋੜੇ ਆ, ਅੱਜ ਨਸ਼ਿਆਂ ਦੇ ਵਿੱਚ ਗਲਤਾਨ ਕਿਉਂ ਹੋ ਕੇ ਆਪਣੇ ਆਪ ਨੂੰ ਖਤਮ ਕਰੀ ਜਾ ਰਹੇ ਆ? ਅੱਜ ਬਜ਼ੁਰਗਾਂ ਦੀ ਦੁਰਦਸ਼ਾ ਕਿਉਂ ਹੋ ਰਹੀ ਆ? ਜਿਸ ਪਰਿਵਾਰ ਰਿਸ਼ਤੇ ਨੂੰ ਸਤਿਗੁਰਾਂ ਨੇ Gurbani ਦੇ ਵਿੱਚ ਬਹੁਤ ਪਵਿੱਤਰ ਮੰਨਿਆ, ਹਸਬੰਡ ਵਾਈਫ ਦਾ, ਪਤੀ ਪਤਨੀ ਦਾ, ਜਿਹੜਾ ਸਤਿਗੁਰਾਂ ਦੇ ਦੁਆਲੇ ਚਾਰ ਵਾਰੀ ਪਰਿਕਰਮਾ ਕਰਕੇ ਜੁੜਦਾ, Guru ਦੀ ਸ਼ਮੂਲੀਅਤ ਹੁੰਦੀ ਆ, ਉਹ ਰਿਸ਼ਤਾ ਜਿਹੜਾ ਵਾ ਜਿਹਨੂੰ ਸਤਿਗੁਰਾਂ ਨੇ ਆਖਿਆ ਸੀ ਏਕ ਜੋਤ ਦੋਏ ਮੂਰਤੀ, ਸਰੀਰ ਦੋ ਵਾ ਪਰ ਅੰਦਰੋਂ ਇੱਕ ਨੇ। ਤੇ ਸੱਚ ਜੇ ਜਿਹੜਾ ਜਿਸ ਬੰਦੇ ਦੀ ਸੁਰਤ ਅਜੇ ਚਮੜੀ ਤੱਕ ਟਿਕੀ ਆ ਨਾ, ਉਹ ਇਹ ਗੱਲਾਂ ਨਹੀਂ ਸਮਝਦਾ।
ਇਹ ਗੱਲਾਂ ਤੇ ਹੋਰ ਆ, ਇਹ ਚਮੜੀ ਤੋਂ ਅੱਗੇ ਦੀਆਂ ਗੱਲਾਂ ਨੇ, ਸਰੀਰਾਂ ਤੋਂ ਅੱਗੇ ਦੀਆਂ ਗੱਲਾਂ ਨੇ। ਜਿਹੜਾ ਅਜੇ ਸਰੀਰ ਤੱਕ ਟਿਕਿਆ ਉਹਨੂੰ ਨਹੀਂ ਅਜੇ ਸਮਝ ਲੱਗਣੀ ਵੀ ਏਕ ਜੋਤ ਦੋਈ ਮੂਰਤੀ ਕੀ ਚੀਜ਼ਾਂ ਹੁੰਦੀਆਂ ਨੇ। ਇਹ ਗੱਲਾਂ ਦੀ ਸਮਝ ਹੌਲੀ ਹੌਲੀ ਜਦੋਂ ਜਵਾਨੀ ਢਲ ਜਾਂਦੀ ਆ, ਬੁਢੇਪਾ ਆ ਜਾਂਦਾ, ਉੱਥੇ ਕਿਤੇ ਜਾ ਕੇ ਕਿਤੇ ਨਾ ਕਿਤੇ ਗੱਲਾਂ ਸਮਝ ਆਉਂਦੀਆਂ। ਏਕ ਜੋਤ ਤੇ ਕਈਆਂ ਨੂੰ ਉੱਥੇ ਜਾ ਕੇ ਵੀ ਨਹੀਂ ਆਉਂਦੀਆਂ, ਸਾਰੀ ਜ਼ਿੰਦਗੀ ਲੰਘ ਜਾਂਦੀ ਲੜਦਿਆਂ ਦੀ, ਨਿਆਣੇ ਵਿਆਹੇ ਜਾਂਦੇ ਆ ਫਿਰ ਨਹੀਂ ਲੜਨੋਂ ਹਟਦੇ। ਉਹ ਰਿਸ਼ਤਾ ਜਿਹੜਾ ਪਾਕ ਪਵਿੱਤਰ ਸੀਗਾ, ਸਤਿਗੁਰਾਂ ਦੇ ਪਰਕਰਮਾ ਕਰਕੇ ਜੁੜਦਾ ਸੀ, ਕਦੀ ਇਹੋ ਜਿਹੇ ਸ਼ਬਦ ਨਹੀਂ ਸੀ ਸੁਣੇ ਵੀ ਇਹਨਾਂ ਦੇ ਵੀ ਤਲਾਕ ਹੁੰਦੇ ਆ। ਪੰਜਾਹ ਸੱਠ ਸਾਲ ਪਹਿਲਾਂ ਕਿੰਨੇ ਕਿੰਨੇ ਕੁ ਸੀਗੇ, ਅੱਜ ਇਹ ਬਿਮਾਰੀ ਕਿੱਥੋਂ ਆ ਗਈ ਆ, ਇਹ ਬਿਮਾਰੀ ਕਿੱਥੋਂ ਲੱਗ ਗਈ ਆ? ਇਹ ਸਰੋਵਰ ਇੰਨਾ ਸੋਹਣਾ ਸੀਗਾ, ਰਾਹਗੀਰ ਨੂੰ ਵੀ ਆਨੰਦ ਦਿੰਦਾ ਸੀਗਾ। ਇੱਥੇ ਅੰਗਰੇਜ਼ ਵੀ ਜਦੋਂ ਕਿਤੇ ਮਹਾਰਾਜਾ ਰਣਜੀਤ ਸਿੰਘ ਦੀ ਚਿੱਠੀ ਜਾਂਦੀ ਸੀ ਨਾ ਇੰਗਲੈਂਡ 'ਚ ਕਿ ਤੁਹਾਡੀ ਇੰਟਰਵਿਊ ਆ, ਅੰਗਰੇਜ਼ਾਂ ਨੂੰ ਚਾਅ ਚੜ੍ਹ ਜਾਂਦਾ ਸੀ ਅਸੀਂ ਪੰਜਾਬ ਚੱਲੇ ਆ। ਸਤਿਗੁਰ ਪਾਤਸ਼ਾਹ ਕਹਿੰਦੇ ਸਰੋਵਰ ਜਿਹੜਾ ਵਾ ਇੰਨਾ ਸੋਹਣਾ ਬਣਾਇਆ ਸੀਗਾ Guru ਸਾਹਿਬਾਨਾਂ ਨੇ, ਇੰਨਾ ਭ੍ਰਿਸ਼ਟ ਕਿੱਦਾਂ ਹੋ ਗਿਆ, ਗਰਕ ਕਿੱਦਾਂ ਹੋ ਗਿਆ ਆਹ ਸਰੋਵਰ? Guru ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਪੱਬਰ ਇਹ ਸਰੋਵਰ ਤੂੰ ਬੜਾ ਸੋਹਣਾ ਸੀਗਾ, ਕਮਲ ਦੇ ਫੁੱਲ ਜਰਨੈਲ ਤੇਰੇ ਵਿੱਚ ਪੈਦਾ ਹੋਏ ਆ, ਇੱਥੇ ਰੱਬੀ ਰੂਹਾਨੀ ਆਤਮਾਵਾਂ ਪੈਦਾ ਹੋਈਆਂ ਨੇ, ਇੱਥੇ ਇਹੋ ਜਿਹੀ ਨੌਜਵਾਨੀ ਪੈਦਾ ਹੋਈ ਹੈ ਜਿਹੜੀ ਬਗਾਨੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾ ਬਚਾ ਕੇ ਵੀ ਉਹਨਾਂ ਦੇ ਘਰਾਂ ਪਹੁੰਚਾਉਂਦੀ ਰਹੀ ਆ। ਇੱਥੇ ਉਹ ਨੌਜਵਾਨ ਪੈਦਾ ਹੋਏ ਆ ਜਿਹੜੇ ਬਗਾਨੀ ਧੀ ਭੈਣ ਨੂੰ ਆਪਣੀ ਧੀ ਭੈਣ ਕਰਕੇ ਜਾਣਦੇ ਸੀਗੇ। ਅੱਜ ਚਾਰ ਚਾਰ ਸਾਲ ਦੀ ਮਾਸੂਮ ਬੱਚੀ ਦੇ ਵਿੱਚੋਂ ਵੀ ਆਪਣਾ ਸ਼ਿਕਾਰ ਲੱਭਣ ਵਾਲੇ ਇਹ ਕਿੱਥੋਂ ਪੈਦਾ ਹੋ ਗਏ ਆ? ਇਹ ਬਿਮਾਰੀ ਕਿੱਥੋਂ ਆਈ ਆ? ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਇਹ ਸਰੋਵਰ ਇੰਨੀਆਂ ਮਹਿਕਾਂ ਵੰਡਦਾ ਸੀ, ਇਹ ਬਦਬੂ ਕਿੱਥੋਂ ਮਾਰਨ ਲੱਗ ਪਿਆ? ਇੰਨੀ ਦੁਰਗੰਧ ਕਿਉਂ ਆਉਣ ਲੱਗ ਪਈ ਇਹਦੇ ਚੋਂ? ਕਿਰਦਾਰ ਖਤਮ ਹੋ ਗਏ, ਵਿਵਹਾਰ ਖਤਮ ਹੋ ਗਏ, ਬੋਲ ਬਾਣੀ ਵਿਗੜ ਗਈ ਆ, ਇੰਨੀ ਗਿਰਾਵਟ ਕਿਉਂ ਆ ਗਈ ਆ? ਹੁਣ ਜਿਹੜੀ ਗੱਲ ਅੱਗੇ ਚੱਲਦੀ ਆ, ਸਾਹਿਬ ਕਹਿੰਦੇ ਪੱਬਰ ਤੂੰ ਹਰਿਆਵਲਾ, ਇਹ ਸਰੋਵਰ ਤੂੰ ਬੜਾ ਸੋਹਣਾ ਸੀਗਾ, ਕਮਲ ਦੇ ਫੁੱਲ ਖਿੜੇ ਸਨ, ਮੱਛੀਆਂ ਜਿਹੜੀਆਂ ਤਾਰੀਆਂ ਲਾ ਰਹੀਆਂ ਸੀ, ਮੱਛੀਆਂ ਨੂੰ ਚਿੰਤਾ ਨਹੀਂ ਸੀ ਕੋਈ। ਇਹੋ ਜਿਹਾ ਰਾਜ ਬਣਿਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਕਹਿੰਦੇ ਨੇ ਸੋਨੇ ਦਾ ਕੈਂਠਾ ਕੁੱਤੇ ਦੇ ਗਲ 'ਚ ਪਾ ਕੇ ਲਾਹੌਰ ਦੀਆਂ ਗਲੀਆਂ 'ਚ ਛੱਡ ਦਿੱਤਾ, ਸਵੇਰ ਦਾ ਪਾਇਆ ਸ਼ਾਮਾਂ ਤੱਕ ਫਿਰ ਉਹ ਗਲ 'ਚ ਹੀ ਪਿਆ। ਮੱਛੀਆਂ ਤਾਰੀਆਂ ਲਾ ਰਹੀਆਂ ਸੀ, ਜਨਤਾ ਸੁਖੀ ਵਸਦੀ ਸੀਗੀ। ਕਦੀ ਇਹੋ ਜਿਹਾ ਸਮਾਂ ਸੀਗਾ ਕਿ ਕੁੱਤੇ ਦੇ ਗਲ ਦੇ ਵਿੱਚੋਂ ਵੀ ਕਿਸੇ ਨੇ ਸੋਨੇ ਦਾ ਕੈਂਠਾ ਲਾਹੁਣ ਦੀ ਜ਼ਰੂਰਤ ਨਾ ਸਮਝੀ, ਅੱਜ ਬੰਦੇ ਦੇ ਗਲਾਂ 'ਚ ਵੀ ਨਹੀਂ ਛੱਡਦੇ ਪਏ। ਮੱਛੀਆਂ ਕਿੱਥੇ ਤਾਰੀਆਂ ਲਾ ਰਹੀਆਂ ਅੱਜ?
ਅੱਜ ਸਾਨੂੰ ਆਪਣੇ ਘਰਾਂ ਦੇ ਵਿੱਚ ਵੀ ਰਾਤ ਨੂੰ ਜਿਹੜਾ ਵਿੜਕ ਰੱਖ ਕੇ ਸੌਣ ਦੀ ਲੋੜ ਆ ਵੀ ਕੋਈ ਗੱਲਬਾਤ ਨਾ ਹੋ ਜੇ, ਘਰਾਂ 'ਚ ਵੀ ਸੇਫਟੀ ਨਹੀਂ ਹੈਗੀ। ਸਤਿਗੁਰ ਪਾਤਸ਼ਾਹ ਕਹਿੰਦੇ ਜਿੱਥੇ ਮੱਛੀਆਂ ਤਾਰੀਆਂ ਲਾ ਰਹੀਆਂ ਸਨ, ਜਨਤਾ ਸੁਖੀ ਵਸਦੀ ਸੀ, ਬੜੇ ਬੜੇ ਜਰਨੈਲ ਸੂਰਬੀਰ ਸੰਤ ਯੋਧੇ ਪੈਦਾ ਹੋਏ ਆ ਜਿੱਥੇ, ਇਹ ਸਰੋਵਰ ਸੁੱਕ ਕਿਉਂ ਗਿਆ ਵਾ? ਇਹਦੇ ਵਿੱਚੋਂ ਕਿਰਦਾਰ ਦੀ ਬਦਬੂ ਕਿਉਂ ਆਉਣ ਲੱਗ ਪਈ ਆ? ਇਹ ਤੇ ਮਹਿਕਾਂ ਵੰਡਦਾ ਸੀ, ਨੌਨ ਸਿੱਖ ਵੀ ਇਹਦੇ ਤੇ ਭਰੋਸਾ ਕਰਦੇ ਸੀਗੇ। ਇਹ Guru ਗੋਬਿੰਦ ਸਿੰਘ ਦਾ ਸਿੱਖ ਆ, ਇਹਦੇ ਕੋਲ ਸਾਡੀ ਧੀ ਭੈਣ ਨੂੰ ਕੋਈ ਚਿੰਤਾ ਨਹੀਂ। ਅੱਜ ਇਹਦੇ ਉੱਤੇ ਇਹਦੇ ਆਪਣੇ ਘਰ ਦੇ ਜੀਆਂ ਨੂੰ ਭਰੋਸਾ ਨਹੀਂ ਰਹਿ ਗਿਆ। ਇਹ ਬਿਮਾਰੀ ਕਿੱਥੋਂ ਆ ਗਈ? ਇਹ ਸਰੋਵਰ ਇੰਨੀ ਬਦਬੂ ਕਿਉਂ ਦੇਣ ਲੱਗ ਪਿਆ? ਇਹ ਜ਼ਿੰਦਗੀ ਇੰਨੀ ਗਰਕ ਕਿਉਂ ਹੋ ਗਈ? Guru ਨਾਨਕ ਸਾਹਿਬ ਪੁੱਛਦੇ ਆ, ਕਹਿਣ ਲੱਗੇ ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵੰਨ ਕੈ ਦੁਖੜੈ, ਤੈਨੂੰ ਕਿਹੜਾ ਦੁੱਖ ਲੱਗਾ, ਕਿਉਂ ਸੜ ਗਿਆ? ਸੜਿਓ ਏ ਕਾਲੀ ਹੋਈ ਆ ਦੇਹੋਰੀ, ਥੱਲਿਓਂ ਕਾਲਾ ਹੋ ਗਿਆ। ਹੁਣ ਜਿਹੜਾ ਸਰੋਵਰ ਆ ਨਾ, ਉਹ ਜਵਾਬ ਦਿੰਦਾ। ਜਵਾਬ ਕੀ ਦਿੰਦਾ? ਕਹਿਣ ਲੱਗੇ ਜਾਣਾ, ਜਾਣਾ ਦਾ ਅਰਥ ਹੀ ਮੈਂ ਜਾਣ ਗਿਆ ਹਾਂ, ਸਮਝ ਗਿਆ ਹਾਂ, ਮੈਨੂੰ ਪਤਾ ਲੱਗ ਗਿਆ। ਪਾਣੀ ਕੀ ਪਤਾ ਲੱਗਾ? ਕਹਿਣ ਲੱਗੇ ਬਾਬਾ ਜਿਹੜਾ ਪਾਣੀ ਮੇਰੀ ਜ਼ਿੰਦਗੀ ਦਾ ਕਾਰਨ ਸੀਗਾ, ਸਰੋਵਰ ਤੇ ਉਹੀ ਆ, ਕਿਨਾਰੇ ਉਹੀ ਆ, ਖੇਤਰਫਲ ਓਨਾ ਹੀ ਆ, ਖੇਤਰਫਲ ਨਹੀਂ ਘਟਿਆ, ਆਕਾਰ ਉਹੀ ਆ, ਡੂੰਘਾ ਵੀ ਓਨਾ ਵਾ, ਚੌੜਾ ਵੀ ਓਨਾ ਵਾ, ਲੰਮਾ ਵੀ ਓਨਾ ਹੀ ਆ, ਪਰ ਜ਼ਿੰਦਗੀ ਕਿੱਥੇ ਟਿਕੀ ਸੀ ਸਰੋਵਰ ਦੀ? ਜ਼ਿੰਦਗੀ ਤੇ ਪਾਣੀ ਦੇ ਵਿੱਚ ਸੀਗੀ ਨਾ। ਪਾਣੀ ਸੀਗੇ ਤੇ ਕਮਲ ਦੇ ਫੁੱਲ ਸੀਗੇ, ਪਾਣੀ ਸੀਗਾ ਤੇ ਮੱਛੀਆਂ ਤਾਰੀਆਂ ਲਾ ਰਹੀ ਸੀ ਲਾ ਰਹੀਆਂ ਸਨ, ਪਾਣੀ ਸੀਗਾ ਤੇ ਹਵਾ ਵੀ ਤੱਤਿਓਂ ਠੰਡੀ ਹੋ ਜਾਂਦੀ ਸੀ, ਰਾਹਗੀਰਾਂ ਨੂੰ ਵੀ ਸੁੱਖ ਦਿੰਦਾ ਸੀ, ਪਿਆਸ ਵੀ ਬੁਝਾ ਦਿੰਦਾ ਸੀ। ਪਾਣੀ ਕਰਕੇ ਜ਼ਿੰਦਗੀ ਸੀ। ਸਰੋਵਰ ਕਹਿੰਦਾ ਵਾ, ਕਹਿਣ ਲੱਗਾ ਬਾਬਾ ਮੈਂ ਇਹ ਗੱਲ ਸਮਝ ਗਿਆ ਹਾਂ। ਕਿਹੜੀ ਗੱਲ? ਜਾਣਾ, ਜਾਣ ਗਿਆ ਹਾਂ, ਪਾਣੀ ਨਾਲ ਹਾਂ, ਜੈ ਸੇਤੀ ਮੇਰਾ ਸੰਗ, ਮੇਰਾ ਸੰਬੰਧ ਉਸ ਪਾਣੀ ਦੇ ਨਾਲੋਂ ਟੁੱਟ ਗਿਆ ਵਾ। ਮੈਂ ਤੇ ਇੱਕ ਸਰੋਵਰ ਸੀਗਾ ਛੋਟਾ ਜਿਹਾ, ਪਰ ਮੇਰਾ ਸੰਬੰਧ ਜਿਹੜਾ ਵਾ ਉਹ ਦਰਿਆ ਦੇ ਨਾਲ, ਗੁਰ ਦਰਿਆਓ ਸਦਾ ਜਲ ਨਿਰਮਲ, Guru ਦਰਿਆ ਵਾ, ਮੇਰਾ ਸੰਬੰਧ ਛੱਪ। ਸਰੋਵਰ ਕਹਿੰਦਾ ਮੈਂ ਤੇ ਛੋਟਾ ਸੀ, ਮੇਰੇ ਪਾਣੀ ਮੇਰਾ ਨਹੀਂ ਸੀ ਹੈਗਾ, ਆਕਾਰ ਮੇਰਾ ਵਾ, ਡੂੰਘਿਆਈ ਮੇਰੀ ਆ, ਖੇਤਰਫਲ ਮੇਰਾ ਵਾ, ਪਰ ਜਿਹੜਾ ਪਾਣੀ ਸੀਗਾ ਉਹ ਦਰਿਆ ਦਾ ਸੀਗਾ।
ਉਹ ਮੇਰਾ ਨਹੀਂ ਸੀ। ਮੇਰਾ ਸੰਬੰਧ ਇੱਕ ਸੂਵੇ ਦੇ, ਇੱਕ ਖਾਲ ਦੇ ਜ਼ਰੀਏ ਉਸ ਦਰਿਆ ਦੇ ਨਾਲ ਜੁੜਿਆ ਸੀ। ਜਿੰਨਾ ਕੁ ਪਾਣੀ ਮੈਂ ਜੀਰਦਾ ਸੀ ਜਾਂ ਧੁੱਪਾਂ ਦੇ ਨਾਲ ਸੁੱਕਦਾ ਸੀ, ਦਰਿਆ ਵਿਸ਼ਾਲ ਆ, ਉਹ ਉੱਥੋਂ ਪਾਣੀ ਮੈਨੂੰ ਦੇ ਦਿੰਦਾ ਸੀ। ਉਹ ਪਾਣੀ ਮੇਰੇ ਤੱਕ ਆਉਂਦਾ ਰਹਿੰਦਾ ਸੀਗਾ, ਮੇਰੇ ਵਿੱਚ ਹਰਿਆਵਲ ਬਣੀ ਰਹਿੰਦੀ ਸੀ। ਹੁਣ ਕੀ ਹੋਇਆ? ਸਮੇਂ ਦੀਆਂ ਹਵਾਵਾਂ ਦੇ ਨਾਲ ਮਿੱਟੀ ਉੱਡ ਉੱਡ ਕੇ ਉਸ ਰਸਤੇ 'ਚ ਪੈ ਗਈ ਜਿਹੜਾ ਰਸਤਾ ਮੇਰੇ ਤੇ ਉਹਦੇ ਨਾਲ ਜੁੜਿਆ ਸੀ। ਉਹ ਜਿਹੜਾ ਸਰੋਵਰ ਖਾਲ ਸੀਗਾ, ਉਹ ਜਿਹੜਾ ਰਸਤਾ ਸੀ, ਉਹ ਪੂਰਿਆ ਗਿਆ। ਮੇਰਾ ਦਰਿਆ ਦੇ ਨਾਲੋਂ ਸੰਬੰਧ ਟੁੱਟ ਗਿਆ। ਜਦੋਂ ਸੰਬੰਧ ਟੁੱਟ ਗਿਆ ਤੇ ਨਵਾਂ ਪਾਣੀ ਨਾ ਮਿਲਿਆ। ਆਖੋ ਸਤਨਾਮ ਸ੍ਰੀ। ਹੌਲੀ ਹੌਲੀ ਜਿਹੜਾ ਪਾਣੀ ਸੀਗਾ ਉਹ ਖਤਮ ਹੋ ਗਿਆ, ਕਮਲ ਦੇ ਫੁੱਲ ਸੁੱਕ ਗਏ, ਮੱਛੀਆਂ ਤੜਪ ਤੜਪ ਕੇ ਪ੍ਰਾਣ ਤਿਆਗ ਗਈਆਂ। ਕਹਿਣ ਲੱਗੇ ਉਸ ਦਰਿਆ ਦੇ ਨਾਲੋਂ ਟੁੱਟ ਕੇ ਮੇਰਾ ਇਹ ਹਸ਼ਰ ਹੋਇਆ ਵਾ, ਤਾਂ ਮਰਿਆ ਵਾ, ਕਿਉਂਕਿ ਮੈਂ ਟੁੱਟ ਗਿਆ ਵਾਂ ਦਰਿਆ ਦੇ ਨਾਲੋਂ, ਮੂਲ ਦੇ ਨਾਲੋਂ ਟੁੱਟ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਸਮਾਜ ਸਾਡਾ ਉਦੋਂ ਗਰਕ ਹੁੰਦਾ ਵਾ, Guru ਦਰਿਆ ਵਾ, ਜਦੋਂ ਅਸੀਂ ਬਾਣੀ ਦੇ ਨਾਲੋਂ ਟੁੱਟ ਜਾਂਦੇ ਆ। ਜਿਹੜਾ ਸਮਾਜ, ਜਿਹੜਾ ਪਰਿਵਾਰ ਬਾਣੀ ਨਾਲ ਜੁੜਿਆ ਰਹਿੰਦਾ, ਉਹਦੇ 'ਚ ਹਰਿਆਵਲ ਬਣੀ ਰਹਿੰਦੀ ਆ। ਜਿਸ ਦੋਵਾਂ ਜੀਆਂ ਦੀ ਗ੍ਰਸਤ ਦੀ ਗੱਡੀ ਜੇਕਰ Gurbani ਦੇ ਆਸੇ ਦੇ ਮੁਤਾਬਕ ਚੱਲ ਰਹੀ ਹੋਵੇਗੀ, ਮੈਨੂੰ ਦੱਸੋ ਉਹਨਾਂ 'ਚ ਕੋਈ ਮਸਲਾ ਖੜਾ ਹੋਊਗਾ? ਕਦੀ ਕੋਰਟ ਕਚਹਿਰੀਆਂ 'ਚ ਜਾਣਗੇ ਉਹ? ਪਿੱਛੇ ਵੀ ਬੇਨਤੀ ਕੀਤੀ ਸੀ, ਜਿੱਦਣ ਅਸੀਂ ਸੰਗਤ ਨਾਲ ਜੁੜ ਗਏ ਸਾਡਾ ਨਸ਼ਾ ਛੁੱਟ ਜਾਣਾ ਵਾ, ਠੇਕੇ ਛੁੱਟ ਜਾਣੇ ਆ। ਜਿੱਦਣ Guru ਘਰ ਦੇ ਨਾਲ ਜੁੜ ਗਏ ਉਦਣ ਕਬਰਾਂ, ਮੜੀਆਂ, ਮਸਾਣਾ, ਧਾਗੇ, ਤਵੀਤਾਂ ਨੇ ਛੁੱਟ ਜਾਣਾ ਵਾ। ਜਿੱਦਣ ਬਾਣੀ ਦੇ ਨਾਲ ਜੁੜ ਗਏ ਉਦਣ ਕੋਰਟ ਕਚਹਿਰੀਆਂ ਤੋਂ ਵੀ ਅਸੀਂ ਛੁੱਟ ਜਾਣਾ ਕਿ ਨਹੀਂ? ਜੇ ਇਧਰ ਨੂੰ ਹੋ ਤੁਰੇ ਆ, ਬਰਬਾਦੀ ਆਪਣੀ ਕਰਦੇ ਪਏ ਆ, ਇਹਦਾ ਕੋਈ ਕਾਰਨ ਨਹੀਂ ਆ। ਸਾਹਿਬ ਕਹਿੰਦੇ ਬਾਣੀ ਤੋਂ ਟੁੱਟ ਗਿਆ ਸਮਾਜ। ਬੱਚਾ ਨਸ਼ਿਆਂ ਦੇ ਵਿੱਚ ਗਲਤਾਨ ਹੋਇਆ ਤੇ ਬਾਣੀ ਤੋਂ ਟੁੱਟ ਕੇ ਹੋਇਆ, ਸੰਗਤ ਤੋਂ ਟੁੱਟ ਕੇ ਹੋਇਆ। ਜੇ ਸਮਾਜ ਦੇ ਵਿੱਚ ਗਿਰਾਵਟ ਆਈ ਆ, ਜੇਕਰ ਨੌਜਵਾਨਾਂ ਦੇ ਕਿਰਦਾਰ, ਕਰੈਕਟਰ ਖਤਮ ਹੋ ਗਏ ਆ, ਆਪਣਿਆਂ ਨੂੰ ਉਹਨਾਂ ਦੇ ਮਾਨਸਿਕਤਾ ਤੇ ਭਰੋਸਾ ਨਹੀਂ ਰਹਿ ਗਿਆ, ਕੋਈ ਦੂਜਾ ਕਾਰਨ ਨਹੀਂ ਆ, ਨੌਜਵਾਨੀ ਬਾਣੀ ਤੋਂ ਟੁੱਟ ਗਈ ਆ। ਜਿੰਨੀ ਵੀ ਗਿਰਾਵਟ ਆਈ ਆ, ਇਹ Guru ਨਾਲੋਂ, ਬਾਣੀ ਨਾਲੋਂ ਟੁੱਟ ਕੇ ਆਈ ਆ। ਜੁੜ ਜਾਵਾਂਗੇ, ਉਹ ਹਰਿਆਵਲ ਫਿਰ ਆ ਜਾਵੇਗੀ। ਇਸ ਲਈ ਸਾਹਿਬ ਕਹਿੰਦੇ ਭਲਿਆ ਜੇਠ ਨਾਲ ਜੁੜ ਜਾ, ਇਹ ਜੁੜਨ ਦਾ ਲਾਹਾ ਹੈ। ਜੁੜ ਜਾਵੇਂਗਾ, ਹਰਿਆ ਭਰਿਆ ਹੋ ਜਾਵੇਗਾ, ਟੁੱਟ ਜਾਵੇਗਾ, ਸੁੱਕ ਜਾਵੇਗਾ। ਸੁੱਕਿਆ ਹੋਇਆ ਬਦਬੂ ਮਾਰਦਾ, ਜੁੜਿਆ ਹੋਇਆ ਮਹਿਕਾਂ ਵੰਡਦਾ, ਬਸ ਇੰਨਾ ਫਰਕ ਹੈ।